ਤੇ ਦੋਸਤੋ, ਗੁਰਨਾਮ ਸਿੰਘ ਜੱਖੂ ਨਗਰ ਪੰਚਾਇਤ ਬਿਲਗਾ ਦਾ ਪ੍ਰਧਾਨ ਬਣ ਗਿਆ। ਆਓ ਗੱਲ ਕਰਦੇ ਹਾਂ ਕਿ ਜਿਸ ਗੁਰਨਾਮ ਸਿੰਘ ਜੱਖੂ ਦਾ ਸਭ ਤੋਂ ਵੱਧ ਵਿਰੋਧ ਸੀ, ਉਹ ਆਮ ਆਦਮੀ ਪਾਰਟੀ ਬਿਲਗਾ ਦੇ ਅੰਦਰ ਨਗਰ ਪੰਚਾਇਤ ਬਿਲਗਾ ਦਾ ਅੱਜ ਪ੍ਰਧਾਨ ਬਣ ਗਿਆ ਹੈ। ਆਮ ਆਦਮੀ ਪਾਰਟੀ ਦੀ ਤਰਫੋਂ ਆਓ ਯਾਦਾਂ ਦੇ ਝਰੋਖੇ ਪ੍ਰੋਗਰਾਮ ਵਿੱਚ ਦੋਸਤੋ ਅੱਜ ਅਸੀਂ ਗੱਲ ਕਰਾਂਗੇ ਕਿ ਆਮ ਆਦਮੀ ਪਾਰਟੀ ਦੀ ਚਰਚਾ ਕਰਾਂਗੇ ਕਿ ਉਨੱਤੀ ਜਨਵਰੀ ਨੂੰ ਅਸੀਂ ਤੁਹਾਨੂੰ ਪਹਿਲੀ ਵੀਡੀਓ ਵਿੱਚ ਜ਼ਿਕਰ ਕੀਤਾ ਸੀ ਕਿ ਆਮ ਆਦਮੀ ਪਾਰਟੀ ਵੀਹ ਸੌ ਚੌਦਾਂ ਤੋਂ ਵੀਹ ਸੌ ਉੱਨੀ ਤੱਕ, ਉਸ ਵਿੱਚ ਗੱਲ ਕੀਤੀ ਸੀ ਇਸ ਪਾਰਟੀ ਦੇ ਬਾਰੇ। ਅੱਜ ਇਸ ਤੋਂ ਅਗਾਂਹ ਗੱਲ ਕਰਾਂਗੇ ਕਿ ਹਲਕਾ ਇੰਚਾਰਜ ਹੇਰ ਦੇ ਬਾਰੇ ਤੁਹਾਡੇ ਨਾਲ ਗੱਲ ਕੀਤੀ ਸੀ ਤੇ ਆਓ ਅਗਾਂਹ ਗੱਲ ਕਰਦੇ ਹਾਂ। ਅੱਜ ਵੀ ਇੱਥੇ ਗੱਲ ਕਰਾਂਗੇ ਵੀਹ ਸੌ ਉੱਨੀ ਵਿੱਚ ਜਦੋਂ ਪੀਡੀਏ ਪੰਜਾਬ ਦੇ ਵਿੱਚ ਬਣਿਆ ਸੀ, ਉਸ ਸਮੇਂ ਕਿਹੜੇ ਵਰਕਰ ਸੀ ਜਿਹੜੇ ਸੁਖਪਾਲ ਸਿੰਘ ਖਹਿਰਾ ਤੋਂ ਪ੍ਰਭਾਵਿਤ ਸਨ, ਉਹਨਾਂ ਨੇ ਇਸ ਤੀਸਰੇ ਪੰਜਾਬ ਵਿੱਚ ਬਣੇ ਫਰੰਟ ਵੱਲ ਝੁਕਾਅ ਰੱਖਿਆ। ਚਲੋ ਉਹ ਵੀ ਸਮਾਂ ਲੰਘ ਗਿਆ, ਅਗਾਂਹ ਗੱਲ ਕਰ ਲੈਂਦੇ ਹਾਂ। ਵੀਹ ਸੌ ਬਾਈ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਹਲਕਾ ਨਕੋਦਰ ਤੋਂ ਇੰਚਾਰਜ ਬਣਾਏ ਸਨ ਜਗਤਾਰ ਸਿੰਘ ਸੰਘੇੜਾ। ਸੰਘੇੜਾ ਨੂੰ ਹਲਕਾ ਨਕੋਦਰ ਦੇ ਇੰਚਾਰਜ ਦੂਜੀ ਵਾਰ ਬਣਾਇਆ ਗਿਆ ਸੀ ਆਪਣੇ ਹਲਕੇ ਦੇ ਅੰਦਰ ਪੈਠ ਬਣਾਉਣ ਲਈ। ਸੰਘੇੜਾ ਨੇ ਚੋਣਾਂ ਤੋਂ ਪਹਿਲਾਂ ਪਾਰਟੀ ਦੇ ਵਿੱਚ ਫਿਰ ਇੱਕ ਵਾਰ ਨਵਾਂ ਜਿਹੜਾ ਆਪਣਾ ਵਰਕਰਾਂ ਦੀ ਟੀਮ ਬਣਾਉਣ ਲਈ ਕੰਮ ਸ਼ੁਰੂ ਕੀਤਾ ਸੀ ਤੇ ਉੱਧਰੋਂ ਪਾਰਟੀ ਨੇ ਬੀਬੀ ਇੰਦਰਜੀਤ ਕੌਰ ਮਾਨ, ਜਿਨ੍ਹਾਂ ਬਾਰੇ ਹੁਣ ਕੌਣ ਨਹੀਂ ਜਾਣਦਾ, ਉਸ ਸਮੇਂ ਬੀਬੀ ਮਾਨ ਨਾਲ ਜੋ ਸੰਘੇੜਾ ਦੇ ਨਾਲ ਵਰਕਰ ਤੁਰੇ ਸੀ ਉਹ ਤੁਰਨ ਲਈ ਤਿਆਰ ਤੱਕ ਨਹੀਂ ਸੀ। ਬੀਬੀ ਇੰਦਰਜੀਤ ਕੌਰ ਮਾਨ ਨੇ ਬਿਲਗੇ 'ਚ ਆਉਣਾ ਸ਼ੁਰੂ ਕਰ ਦਿੱਤਾ। ਬੀਬੀ ਮਾਨ ਨੇ ਬਿਲਗੇ ਦੇ ਵਿੱਚ ਭੁਪਿੰਦਰ ਸਿੰਘ ਨਾਲ ਭਾਵੇਂ ਪਹਿਲਾਂ ਟੈਲੀਫੋਨ 'ਤੇ ਰਾਬਤਾ ਸ਼ੁਰੂ ਕੀਤਾ, ਫਿਰ ਇੱਥੇ ਆਉਣਾ ਸ਼ੁਰੂ ਕੀਤਾ, ਉਸ ਰਾਹੀਂ ਬਾਕੀ ਵਰਕਰਾਂ ਤੱਕ ਪਹੁੰਚ ਬਣਾਉਣ ਦੀ ਉਸ ਵੇਲੇ ਕੋਸ਼ਿਸ਼ ਕੀਤੀ ਸੀ। ਚੋਣਾਂ ਦਾ ਐਲਾਨ ਹੋ ਚੁੱਕਾ ਸੀ। ਇਸ ਦੌਰਾਨ ਬਿਲਗੇ ਤੋਂ ਸਾਰੇ ਆਪ ਦੇ ਵਰਕਰ ਤੁਰ ਪਏ ਸਨ। ਕੀ ਵੀਹ ਸੌ ਸਤਾਰਾਂ ਵਾਲਾ ਜਨੂੰਨ ਸੀ ਵੀਹ ਸੌ ਬਾਈ ਵਿੱਚ? ਇਹ ਆਪਣੇ ਆਪ ਵਿੱਚ ਇੱਕ ਸਵਾਲ ਹੈ। ਇਸ ਵੀਡੀਓ ਨੂੰ ਸੁਣਨ ਵਾਲੇ ਉਹ ਵਰਕਰ ਜੋ ਬੀਬੀ ਇੰਦਰਜੀਤ ਕੌਰ ਮਾਨ ਨਾਲ ਖੁੱਲ੍ਹ ਕੇ ਨਹੀਂ ਤੁਰੇ ਸਨ, ਉਹ ਜ਼ਰੂਰ ਸੋਚਣਗੇ ਕਿ ਦੱਬੇ ਮੁਰਦੇ ਉਖੇੜਨ ਦੀ ਕੀ ਲੋੜ ਹੈ। ਚਲੋ ਅੱਗੇ ਵਧਦੇ ਹਾਂ। ਇੰਦਰਜੀਤ ਕੌਰ ਮਾਨ ਇਹ ਚੋਣ ਜਿੱਤ ਗਏ। ਹੁਣ ਪੰਜਾਬ ਵਿੱਚ ਉਸ ਵੇਲੇ ਸਰਕਾਰ ਆਮ ਆਦਮੀ ਪਾਰਟੀ ਦੀ ਬਣ ਚੁੱਕੀ ਸੀ। ਪੁਰਾਣੇ ਹਾਂ, ਪਹਿਲੇ ਵਲੰਟੀਅਰ ਹਾਂ, ਅਸੀਂ ਇਹ ਗੱਲ ਉਸ ਵੇਲੇ ਸ਼ੁਰੂ ਹੋਈ ਸੁਣੀ ਸੀ, ਪਰ ਜਿਹੜੇ ਵਰਕਰਾਂ ਨੇ ਬੀਬੀ ਮਾਨ ਦੀ ਚੋਣ ਵਿੱਚ ਦਿਨ ਰਾਤ ਇੱਕ ਕੀਤਾ, ਉਹਨਾਂ ਵਿੱਚ ਨਵੇਂ ਵਰਕਰ ਵੀ ਸਨ ਜਿਨ੍ਹਾਂ ਬਾਰੇ ਬੀਬੀ ਮਾਨ ਚੰਗੀ ਤਰ੍ਹਾਂ ਜਾਣੂ ਸੀ, ਕੌਣ ਨਹੀਂ ਸੀ, ਕੌਣ ਕਹਿਣੇ ਸੀ, ਕੌਣ ਕਹਿਣ ਤੇ ਤੁਰਿਆ, ਕੌਣ ਨਹੀਂ ਤੁਰਿਆ, ਇਹ ਲੀਡਰ ਜਾਣਦਾ ਹੀ ਹੁੰਦਾ। ਜਿੱਤ ਦੀ ਪ੍ਰਾਪਤੀ ਦੀ ਗੱਲ ਤੁਹਾਡੇ ਨਾਲ ਕੀਤੀ ਹੈ। ਚਲੋ ਅੱਗੇ ਵਧਦੇ ਹਾਂ। ਪਾਰਟੀ ਦਾ ਫਰਮਾਨ ਹੁੰਦਾ ਹੈ ਕਿ ਸਾਰੇ ਵਲੰਟੀਅਰਾਂ ਨੂੰ ਨਾਲ ਲੈ ਕੇ ਚੱਲਿਆ ਜਾਵੇ। ਰਵਾਇਤੀ ਪਾਰਟੀਆਂ ਲਈ ਵੀ ਹੈਰਾਨੀ ਸੀ ਕਿ ਆਮ ਆਦਮੀ ਪਾਰਟੀ ਜਿੱਤ ਗਈ ਹੈ। ਇਸ ਦੌਰਾਨ ਉਹਨਾਂ ਨੇ ਇਸ ਪਾਰਟੀ ਦੇ ਪੁਰਾਣੇ ਵਲੰਟੀਅਰਾਂ ਤੇ ਡੋਰੇ ਪਾਉਣੇ ਸ਼ੁਰੂ ਕਰ ਦਿੱਤੇ। ਇਹ ਗੱਲ ਇਕੱਲੀ ਬਿਲਗੇ ਦੀ ਕਹਾਣੀ ਨਹੀਂ, ਪੰਜਾਬ ਭਰ ਵਿੱਚ ਅਜਿਹਾ ਹੋਇਆ। ਇੱਕ ਪਾਸੇ ਵਿਧਾਇਕਾਂ ਨੂੰ ਕੁਝ ਉਹਨਾਂ ਟ੍ਰੇਨਡ ਵਿਅਕਤੀਆਂ ਦੀ ਲੋੜ ਸੀ ਜਿਹੜੇ ਪ੍ਰਸ਼ਾਸਨ ਤੋਂ ਕੰਮ ਲੈਣ ਦੇ ਮਾਹਰ ਸਨ, ਕਿਉਂਕਿ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਲੰਘੇ ਸਾਲਾਂ ਵਿੱਚ ਬਹੁਤਾ ਤਜਰਬਾ ਹਾਸਲ ਨਹੀਂ ਕੀਤਾ ਸੀ। ਜਿਨ੍ਹਾਂ ਨੇ ਕੀਤਾ ਸੀ ਉਹ ਟਿਕਟਾਂ ਦੀ ਵੰਡ ਨੂੰ ਲੈ ਕੇ ਖੜ੍ਹੇ ਬਖੇੜਿਆਂ ਦੇ ਵਿੱਚ ਇੱਧਰ ਉੱਧਰ ਚਲੇ ਗਏ। ਕੁਝ ਵਿਧਾਇਕਾਂ ਨਾਲ ਦੂਰੀਆਂ ਬਣਾ ਕੇ ਬੈਠੇ ਸੀ। ਇਹ ਕਹਿ ਲਿਆ ਜਾ ਸਕਦਾ ਵਿਧਾਇਕਾਂ ਨੇ ਵੀ ਟੀਮਾਂ ਦੇ ਵਿੱਚ ਨਵੇਂ ਬੰਦੇ ਸਿੱਟ ਕਰਦੇ ਸੀ, ਅਜਿਹਾ ਵੇਖਣ ਨੂੰ ਮਿਲਿਆ। ਰਵਾਇਤੀ ਪਾਰਟੀਆਂ ਦੇ ਆਗੂਆਂ ਨੇ ਆਪ ਦੇ ਵਰਕਰਾਂ ਨੂੰ, ਜੋ ਕੰਨਾਂ ਦੇ ਕੱਚੇ ਕਿਹਾ ਜਾ ਸਕਦਾ, ਉਹਨਾਂ ਨੂੰ ਅਜਿਹੀਆਂ ਪੱਟੀਆਂ ਪੜ੍ਹਾਉਣੀਆਂ ਸ਼ੁਰੂ ਕੀਤੀਆਂ, ਜਿਹਦੀ ਮਿਸਾਲ ਬਿਲਗੇ ਦੀ ਦੇਣੀ ਚਾਹਾਂਗੇ। ਇੱਕ ਸਮਾਂ ਅਜਿਹਾ ਆਇਆ ਜਦੋਂ ਬੀਬੀ ਮਾਨ ਨੂੰ ਆਖਿਆ ਗਿਆ ਕਿ ਤੁਸੀਂ ਆਹ ਦੋ ਬੰਦਿਆਂ ਦੀ ਗੱਲ ਬਹੁਤ ਸੁਣਦੇ ਹੋ, ਇਹਨਾਂ ਦੀ ਗੱਲ ਮੰਨਣੀ ਬੰਦ ਕਰੋ। ਅਸਲ ਵਿੱਚ ਰਵਾਇਤੀ ਪਾਰਟੀਆਂ ਦਾ ਇਹ ਡਰ ਹੁੰਦਾ ਸੀ ਕਿ ਵਿਧਾਇਕ ਦੇ ਬਹੁਤ ਨੇੜੇ ਇਹ ਆਉਣ ਵੇਲੇ ਇਹ ਜਿਹੜੇ ਜੋ ਵਿਅਕਤੀ ਹੈ ਕੋਈ ਆਪਣੀ ਸਥਾਪਤੀ ਨਾ ਬਣਾ ਲੈਣ, ਜਿਹਦੇ ਨਾਲ ਉਹਨਾਂ ਨੂੰ ਆਉਣ ਵਾਲੀਆਂ ਲੋਕਲ ਚੋਣਾਂ ਦੇ ਵਿੱਚ ਨੁਕਸਾਨ ਵੀ ਹੋ ਸਕਦਾ ਹੈ। ਇਹ ਅਕਸਰ ਅਜਿਹਾ ਚੱਲਦਾ ਹੀ ਰਹਿੰਦਾ ਹੈ। ਪਰ ਇਸ ਦੌਰਾਨ ਕਾਟੋ ਕਲੇਸ਼ ਸ਼ੁਰੂ ਹੋ ਗਿਆ ਆਮ ਆਦਮੀ ਪਾਰਟੀ ਵਿੱਚ। ਉਸ ਵੇਲੇ ਵਿਧਾਇਕ ਇੰਦਰਜੀਤ ਕੌਰ ਮਾਨ ਵੱਲੋਂ ਆਪਣੀ ਪਾਰਟੀ ਦੇ ਵਿੱਚ ਇੱਕ ਸੁਰਤਾ ਰੱਖਣ ਲਈ ਜਿਹੜੀ ਆ ਹਮੇਸ਼ਾ ਹੀ ਕੋਸ਼ਿਸ਼ ਕੀਤੀ ਜਾਂਦੀ ਰਹੀ ਹੈ। ਬੀਬੀ ਮਾਨ ਨੂੰ ਅਜਿਹੀਆਂ ਕਈ ਵਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਜਿਹਦੇ ਬਾਰੇ ਉਹ ਅਕਸਰ ਇਹਨਾਂ ਨੂੰ ਮਨਾਉਂਦੇ ਰਹਿੰਦੇ ਸੀ। ਰਾਹੇ ਵਗਾਹੇ ਸਾਨੂੰ ਵੀ ਪਤਾ ਲੱਗਦਾ ਰਹਿੰਦਾ ਸੀ ਕਿ ਇੱਕ ਸਮਾਂ ਇਹ ਵੀ ਆ ਗਿਆ ਜਦੋਂ ਭੁਪਿੰਦਰ ਸਿੰਘ ਨੂੰ ਕਿਹਾ ਗਿਆ ਕਿ ਇਸ ਨੂੰ ਬਿਲਗੇ ਤੋਂ ਬਾਹਰ, ਜਾਣੀ ਕਿ ਇਲਾਕੇ ਦੇ ਪਿੰਡਾਂ ਦੇ ਹੋਰਾਂ ਦੇ ਕੰਮ ਦੇ ਦਿੱਤੇ ਜਾਣ। ਬੀਬੀ ਮਾਨ ਨੂੰ ਇਹ ਵੀ ਕਿਹਾ ਗਿਆ ਕਿ ਰਜਿੰਦਰ ਸਿੰਘ ਪੱਤਰਕਾਰ ਬਿਲਗਾ, ਗੁਰਨਾਮ ਸਿੰਘ ਪੱਤਰਕਾਰ ਤੋਂ ਵੀ ਬਚਿਆ ਜਾਵੇ। ਗੱਲ ਕੀ, ਨੱਚਣਾ ਆਪ ਨੂੰ ਨਹੀਂ ਆਉਂਦਾ ਸੀ ਤੇ ਬੇੜਾ ਟੇਢਾ ਕਹਿਣ ਵਾਲੀਆਂ ਗੱਲਾਂ। ਲੀਡਰ ਨੂੰ ਵੀ ਹੁੰਦਾ ਸੀ ਕਿ ਪਾਰਟੀ ਵਿੱਚ ਏਕਤਾ ਬਣਾਈ ਰੱਖਣ ਲਈ ਅਜਿਹਾ ਕੋਈ ਤੌਰ ਤਰੀਕਾ ਵਰਤਿਆ ਜਾਵੇ, ਜਿਸ ਨੂੰ ਲੈ ਕੇ ਭੁਪਿੰਦਰ ਸਿੰਘ ਨੂੰ ਇਲਾਕੇ ਦੇ ਹੋਰਾਂ ਜਿਹੜੇ ਪਿੰਡਾਂ ਵਿੱਚ ਪਾਰਟੀ ਦੇ ਕੰਮਾਂ ਨੂੰ ਲਗਾ ਦਿੱਤਾ ਗਿਆ। ਗੁਰਨਾਮ ਸਿੰਘ ਨੂੰ ਵੀ ਆਖਿਆ ਗਿਆ ਕਿ ਚਲੋ ਆਓ ਤੁਸੀਂ ਹਲਕੇ ਦੇ ਦੂਸਰੇ ਕਸਬਿਆਂ ਵਿੱਚ ਪਾਰਟੀ ਦੇ ਕੰਮਾਂ ਲਈ ਡਟੋ, ਜਿਸ ਨੂੰ ਲੈ ਕੇ ਵਿਰੋਧੀ ਬੜੇ ਖੁਸ਼ ਨਜ਼ਰ ਆਉਂਦੇ ਸੀ ਜਦੋਂ ਅਜਿਹਾ ਕੁਝ ਰਹਿੰਦਾ ਹੁੰਦਾ ਸੀ। ਮੈਨੂੰ ਇਹ ਸਮਾਂ ਯਾਦ ਹੈ ਕਿ ਇੱਕ ਕਾਂਗਰਸੀ ਵਰਕਰ ਨੇ ਮੈਨੂੰ ਦੱਸਿਆ ਕਿ ਅਸੀਂ ਤਾਂ ਬਸ ਇਸ ਤਰ੍ਹਾਂ ਕਰਨਾ ਹੁੰਦਾ ਕਿ ਆਮ ਆਦਮੀ ਪਾਰਟੀ ਵਿੱਚ ਕਾਟੋ ਕਲੇਸ਼ ਕਰਵਾਈ ਰੱਖੀਦਾ ਹੈ। ਮੈਂ ਕਿਹਾ ਕਿ ਕਿਵੇਂ? ਉਸਨੇ ਆਖਿਆ ਨਵੇਂ ਇਹ ਮੁੰਡੇ ਆ, ਇਹਨਾਂ ਨੂੰ ਸਿਆਸਤ ਬਾਰੇ ਕੁਝ ਨਹੀਂ ਪਤਾ, ਅਸੀਂ ਤਾਂ ਅਜਿਹੇ ਬੰਦੇ ਪੱਟਣੇ ਹੁੰਦੇ ਆ ਜਿਨ੍ਹਾਂ ਨੂੰ ਇਹੀ ਕਹਿਣਾ ਹੁੰਦਾ ਤੁਸੀਂ ਪੁਰਾਣੇ ਹੋ, ਪੁਰਾਣਿਆਂ ਨੂੰ ਨੁੱਕਰੇ ਲਾਇਆ, ਐਮ ਐਲ ਏ ਦੇ ਨਾਲ ਤੁਰਿਆ ਫਿਰਦਾ ਗੁਰਨਾਮ ਸਿੰਘ ਜੱਖੂ, ਜਿਸ ਦੀ ਪਾਰਟੀ ਨੂੰ ਕੋਈ ਦੇਣ ਨਹੀਂ। ਇੰਨੀ ਗੱਲ ਨਾਲ ਹੀ ਰਵਾਇਤੀ ਪਾਰਟੀਆਂ, ਚਾਹੇ ਕਾਂਗਰਸ ਦੀ ਗੱਲ ਕਰ ਲਈਏ ਚਾਹੇ ਅਕਾਲੀ ਦਲ ਦੀ ਗੱਲ ਕਰ ਲਈਏ, ਇਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਇਹ ਕਾਟੋ ਕਲੇਸ਼ ਪਾਈ ਰੱਖਿਆ। ਕਿਹਾ ਜਾ ਸਕਦਾ ਇਹ ਕਾਨਾਫੂਸੀ ਕਰਕੇ ਦੋ ਢਾਈ ਸਾਲ ਲੰਘ ਗਏ, ਇਹ ਵਰਤਾਰਾ ਵਾਪਰਦਾ ਰਿਹਾ। ਹੁਣ ਤੱਕ ਇੱਥੇ ਦੱਸਣਾ ਚਾਹਾਂਗੇ ਕਿ ਬਹੁਤ ਕੁਝ ਅਜਿਹਾ ਸੁਣਨ ਲਈ ਮਿਲਦਾ ਰਿਹਾ। ਜੱਖੂ ਦਾ ਬਿਲਗੇ ਦੇ ਵਿੱਚ ਬਹੁਤ ਵਿਰੋਧ ਹੈ। ਬੀਬੀ ਇੰਦਰਜੀਤ ਕੌਰ ਮਾਨ ਨੂੰ ਵੀ ਅਜਿਹਾ ਲੱਗਣ ਲੱਗ ਪੈਂਦਾ ਸੀ ਕਿ ਵਾਕਿਆ ਬਿਲਗੇ ਦੇ ਵਿੱਚ ਗੁਰਨਾਮ ਸਿੰਘ ਦਾ ਬਹੁਤ ਵਿਰੋਧ ਹੈ। ਪਰ ਅੱਜ ਦੇ ਬਾਰੇ ਜੇ ਗੱਲ ਕੀਤੀ ਜਾਵੇ ਕਿ ਨਗਰ ਪੰਚਾਇਤ ਬਿਲਗਾ ਦਾ ਪ੍ਰਧਾਨ ਹੈ ਗੁਰਨਾਮ ਸਿੰਘ ਜੱਖੂ, ਜਿਸ ਦਾ ਬਿਲਗੇ ਦੇ ਵਿੱਚ ਬਹੁਤ ਵਿਰੋਧ ਸੀ। ਇਸ ਕਰਕੇ ਵਿਰੋਧ ਸੀ ਕਿ ਉਹ ਵਿਅਕਤੀ ਜਿਨ੍ਹਾਂ ਨੂੰ ਇਹ ਲੱਗਦਾ ਸੀ ਕਿ ਵਿਰੋਧੀ ਪਾਰਟੀਆਂ ਨੂੰ ਬਹੁਤ ਸਾਰੇ ਵਰਕਰ ਆਗੂ ਜਿਹੜੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਵਾਉਂਦਾ ਸੀ ਗੁਰਨਾਮ ਸਿੰਘ, ਉਸ ਨੂੰ ਲੈ ਕੇ ਉਹਨਾਂ ਪਾਰਟੀਆਂ ਨੂੰ ਹਮੇਸ਼ਾ ਲੱਗਦਾ ਸੀ ਕਿ ਇਹ ਸਾਡੀਆਂ ਪਾਰਟੀਆਂ ਦਾ ਨੁਕਸਾਨ ਕਰਦਾ, ਇਹਦਾ ਵਿਰੋਧ ਕੀਤਾ ਜਾਵੇ। ਉਹਨਾਂ ਦੀ ਕਾਨਾਫੂਸੀ ਸੁਣਨ ਵਾਲੇ ਆਪਣੀ ਪਾਰਟੀ ਦੇ ਵਿੱਚ ਆ ਕੇ ਅਜਿਹੀ ਚਰਚਾ ਕਰਦੇ ਸੀ। ਇਹ ਸੀ ਦੋਸਤੋ ਸਾਡੇ ਇਸ ਦੂਸਰੇ ਵੀਡੀਓ ਵਿੱਚ ਕਿਵੇਂ ਆਮ ਆਦਮੀ ਪਾਰਟੀ ਦੇ ਵਿੱਚ ਪਿਛਲਾ ਸਮਾਂ ਜਿਹੜਾ ਚੱਲਦਾ ਰਿਹਾ, ਕਿਵੇਂ ਪਾਰਟੀ ਦੇ ਵਿੱਚ ਆਪਣੇ ਰਵਾਇਤੀਆਂ ਵੱਲੋਂ ਵਿਰੋਧੀਆਂ ਨੂੰ ਨੁੱਕਰੇ ਲਾਉਣ ਦਾ ਇਹ ਜਿਹੜਾ ਕੰਮ ਚੱਲਦਾ ਸੀ, ਕਿਉਂਕਿ ਉਹਨਾਂ ਪਾਰਟੀਆਂ ਨੇ ਆਪਣੇ ਵੋਟ ਬੈਂਕ ਨੂੰ ਕਾਇਮ ਰੱਖਣ ਲਈ ਇਸ ਪਾਰਟੀ ਦੇ ਵਿੱਚ ਸੰਨ ਲਾਈ ਸੀ ਤੇ ਉਹ ਪਾਰਟੀਆਂ ਅੱਜ ਹੈਰਾਨ ਹੈ ਕਿ ਆਮ ਆਦਮੀ ਪਾਰਟੀ ਬਿਲਗੇ ਦੇ ਵਿੱਚ ਨਗਰ ਪੰਚਾਇਤ ਬਣਾਉਣ ਵਿੱਚ ਕਾਮਯਾਬ ਹੋ ਗਈ। ਉਹ ਵਿਅਕਤੀ ਪ੍ਰਧਾਨ ਬਣ ਗਿਆ ਜਿਸ ਦਾ ਉਹਨਾਂ ਨੇ ਬਹੁਤ ਵਿਰੋਧ ਕਰਵਾਇਆ ਸੀ। ਔਰ ਅਗਲੇ ਤੁਹਾਨੂੰ ਵੀਡੀਓ ਦੇ ਵਿੱਚ ਸੁਣਾਵਾਂਗੇ ਕਿ ਕਿਵੇਂ ਪਿਛਲੇ ਵੀਹ ਪੱਚੀ ਸਾਲ ਤੋਂ ਆਮ ਆਦਮੀ ਪਾਰਟੀ ਦੀ ਤਾਂ ਹੁਣ ਇਹ ਗੱਲ ਹੈ, ਪਿਛਲੇ ਸਮੇਂ ਇਹਨਾਂ ਰਵਾਇਤੀ ਪਾਰਟੀਆਂ ਨੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਕਾਂਗਰਸ ਦੇ ਵਿੱਚ ਧੜੇਬੰਦੀ ਕਰਾ ਕੇ, ਗਰੁੱਪਬਾਜੀ ਕਰਕੇ ਕਿਵੇਂ ਲਗਾਤਾਰ ਗ੍ਰਾਮ ਪੰਚਾਇਤ ਤੇ ਇੱਥੇ ਕਬਜ਼ਾ ਰੱਖਿਆ, ਕਿਵੇਂ ਆਪਣੀ ਪਾਰਟੀ ਦਾ ਵੋਟ ਬੈਂਕ ਜਿਹੜਾ ਆ ਉਹ ਕਿਸੇ ਸਮੇਂ ਸਤਾਨਵੇਂ ਅਠਾਨਵੇਂ ਚ ਜਿਵੇਂ ਪੰਜ ਸੌ ਦੇ ਆਸ-ਪਾਸ ਲੋਕਲ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਸੀ, ਤੇ ਕਿਵੇਂ ਇਸ ਵੋਟ ਬੈਂਕ ਨੂੰ ਦੋ ਹਜ਼ਾਰ ਸੱਤ ਵਿੱਚ ਗੁਰਦੀਪ ਸਿੰਘ ਭੁੱਲਰ ਵੇਲੇ ਪੰਦਰਾਂ ਸੌ ਤੋਂ ਵਧਾਇਆ। ਉਸ ਤੋਂ ਬਾਅਦ ਚੌਧਰੀ ਜਸਜੀਤ ਸਿੰਘ ਸਨੀ ਨੇ, ਜੇ ਗੱਲ ਕਰ ਲਈਏ ਜਿਨ੍ਹਾਂ ਨਾਲ ਗੁਰਨਾਮ ਸਿੰਘ ਜੱਕੂ ਵੀ ਸੀ, ਵੀਹ ਸੌ ਗਿਆਰਾਂ ਬਾਰਾਂ ਦੇ ਵਿੱਚ ਜਦੋਂ ਚੋਣ ਆਈ, ਇਹ ਦੋ ਹਜ਼ਾਰ ਨੂੰ ਅੰਕੜਾ ਪਾਰ ਕਰ ਗਿਆ। ਤੇ ਆਓ ਅੱਜ ਲਈ ਇੰਨਾ ਹੀ, ਅਗਲੀ ਵੀਡੀਓ ਵਿੱਚ ਤੁਹਾਨੂੰ ਸੁਣਾਵਾਂਗੇ ਕਿ ਕਿਹੋ ਜਿਹੀ ਇੱਥੇ ਰਾਜਨੀਤੀ ਹੁੰਦੀ ਰਹੀ, ਕਿਹੋ ਜਿਹੀ ਸਿਆਸਤ ਹੁੰਦੀ ਰਹੀ। ਇਹਦੇ ਬਾਰੇ ਤੁਹਾਨੂੰ ਲਗਾਤਾਰ ਜਾਣਕਾਰੀਆਂ ਦਿੰਦੇ ਰਹਾਂਗੇ। ਇਹ ਜਾਣਕਾਰੀਆਂ ਨਵੇਂ ਜਿਹੜੇ ਨੌਜਵਾਨ ਸਿਆਸਤ ਦੇ ਵਿੱਚ ਨੇ ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ। ਪੁਰਾਣੇ ਜ਼ਰੂਰ ਸਿਆਸੀ ਇੱਥੇ ਦੇ ਲੋਕ, ਉਹਨਾਂ ਦੀਆਂ ਇਹ ਗੱਲਾਂ ਜਿਹੜੀਆਂ ਉਹਨਾਂ ਲਈ ਇਹ ਯਾਦਾਂ ਤਾਜ਼ੀਆਂ ਕਰਨ ਵਾਲੀਆਂ। ਯਾਦਾਂ ਦੇ ਝਰੋਖੇ ਪ੍ਰੋਗਰਾਮ ਵਿੱਚ ਅੱਜ ਦਾ ਇਹ ਵੀਡੀਓ ਸੀ। ਅੱਜ ਲਈ ਇੰਨਾ ਹੀ। ਤੁਹਾਡਾ ਧੰਨਵਾਦ। ਤੁਸੀਂ ਬਹੁਤ ਵੀਡੀਓ ਜਿਹੜੇ ਆ ਸੁਣਦੇ ਹੋ, ਉਹਨਾਂ ਨੂੰ ਲਾਈਕ ਵੀ ਕਰਦੇ ਹੋ, ਸ਼ੇਅਰ ਵੀ ਕਰਦੇ ਹੋ, ਤੇ ਇਸ ਨੂੰ ਲੈ ਕੇ ਇਹੀ ਕਹਾਂਗੇ ਕਿ ਇਸ ਵੀਡੀਓ ਨੂੰ ਵੀ ਧਿਆਨ ਨਾਲ ਸੁਣਨਾ, ਇੱਕ ਤੋਂ ਵੱਧ ਵਾਰ ਸੁਣਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਭੁੱਲਣਾ। ਧੰਨਵਾਦ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।